ਸੰਗਤ ਜੀ, ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਸ਼ਹਿਰ ਦੇ ਵਿੱਚ ਬਹੁਤ ਅਮੀਰ ਵਪਾਰੀ ਰਹਿੰਦਾ ਸੀ। ਉਹ ਵਪਾਰੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਧਨ, ਦੌਲਤ, ਸ਼ੋਹਰਤ ਸਭ ਕੁਝ ਉਹ ਵਪਾਰੀ ਦੇ ਕੋਲ। ਪਰਮਾਤਮਾ ਦੀ ਕਿਰਪਾ ਦੇ ਨਾਲ ਬੜਾ ਹੀ ਨਾਮ, ਬੜਾ ਰੁਤਬਾ ਸੀ ਉਹਦਾ ਆਪਣੇ ਸ਼ਹਿਰ ਦੇ ਵਿੱਚ। ਕਹਿੰਦੇ ਉਹ ਵਪਾਰੀ ਅਤੇ ਉਸ ਦੀ ਪਤਨੀ ਦੋਵੇਂ ਬੜੇ ਧਾਰਮਿਕ ਖਿਆਲਾਂ ਵਾਲੇ, ਬੜੇ ਹੀ ਨੇਕ ਦਿਲ ਇਨਸਾਨ ਸਨ, ਦਿਆਲੂ ਸੁਭਾਅ ਦੇ। ਇਸੇ ਕਰਕੇ ਕਹਿੰਦੇ ਉਹਨਾਂ ਨੂੰ ਕਿਤੇ ਵੀ ਕੋਈ ਲੋੜਵੰਦ, ਕੋਈ ਵੀ ਗਰੀਬ ਦਿਸਦਾ, ਉਹਦੀ ਮਦਦ ਜ਼ਰੂਰ ਕਰਦੇ। ਕਹਿੰਦੇ ਉਹ ਆਪਣਾ ਜ਼ਿਆਦਾ ਸਮਾਂ ਪਾਠ ਪੂਜਾ ਦੇ ਵਿੱਚ ਲਗਾਉਂਦੇ ਸੀ ਅਤੇ ਜੋ ਵੀ ਉਹਨਾਂ ਦਾ ਕਾਰੋਬਾਰ, ਉਹ ਕਾਰੋਬਾਰ ਤੋਂ ਜੋ ਵੀ ਉਹਨਾਂ ਨੂੰ ਕਿਰਤ ਕਮਾਈ ਹੁੰਦੀ, ਜੋ ਵੀ ਪੈਸਾ ਉਹਨਾਂ ਦੇ ਘਰ ਦੇ ਵਿੱਚ ਆਉਂਦਾ, ਉਹ ਪੈਸੇ ਦਾ ਜ਼ਿਆਦਾ ਹਿੱਸਾ ਦਾਨ ਪੁੰਨ ਦੇ ਕੰਮਾਂ ਤੇ ਲਾਉਂਦੇ, ਲੋੜਵੰਦ ਗਰੀਬਾਂ ਦੀ ਮਦਦ ਕਰਨ ਤੇ ਲਾਉਂਦੇ। ਉਹਨਾਂ ਨੂੰ ਕਿਤੇ ਵੀ ਕੋਈ ਬਜ਼ੁਰਗ ਮਿਲਦਾ, ਬਜ਼ੁਰਗਾਂ ਦਾ ਬੜਾ ਸਤਿਕਾਰ ਕਰਨ ਵਾਲੇ, ਸਾਧੂ ਸੰਤ ਫਕੀਰਾਂ ਦਾ ਬੜਾ ਹੀ ਮਾਣ ਸਤਿਕਾਰ ਕਰਦੇ ਸਨ। ਸ਼ਹਿਰ ਦੇ ਵਿੱਚ ਕੋਈ ਵੀ ਸੰਤ ਮਹਾਤਮਾ ਜੀ ਆਉਂਦੇ, ਕੋਈ ਮਹਾਂਪੁਰਖ ਜੀ ਆਉਂਦੇ, ਤਾਂ ਇਹ ਉਹਨਾਂ ਦੀ ਸੰਗਤ ਕਰਦੇ। ਫਿਰ ਉਹਨਾਂ ਨੂੰ ਬੜੇ ਹੀ ਮਾਣ ਸਤਿਕਾਰ ਦੇ ਨਾਲ ਆਪਣੇ ਘਰ ਦੇ ਵਿੱਚ ਬੁਲਾ ਕੇ ਭੋਜਨ ਪ੍ਰਸ਼ਾਦਾ ਛਕਾਉਂਦੇ ਸਨ। ਇੰਜ ਕਰਨ ਦੇ ਨਾਲ ਇਹਨਾਂ ਦੇ ਮਨ ਨੂੰ ਬੜੀ ਹੀ ਸ਼ਾਂਤੀ ਸਕੂਨ ਮਿਲਦਾ ਸੀ। ਇਹ ਆਪਣੇ ਮਨ ਦੀ ਸ਼ਾਂਤੀ ਦੇ ਲਈ ਇਹ ਸਾਰੇ ਕੰਮ ਕਰਦੇ ਸਨ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਇਹਨਾਂ ਦੇ ਸ਼ਹਿਰ, ਇਹਨਾਂ ਦੇ ਨਗਰ ਦੇ ਵਿੱਚ ਇੱਕ ਬਹੁਤ ਬਜ਼ੁਰਗ ਸਾਧੂ ਜੀ ਆਏ। ਉਹ ਬਜ਼ੁਰਗ ਸਾਧੂ ਉਸ ਨਗਰ ਦੇ ਵਿੱਚ ਗਜਾ ਕਰਦੇ ਸਨ, ਇਸ ਕਰਕੇ ਰੋਜ਼ ਇਹਨਾਂ ਦੇ ਘਰ ਦੇ ਵਿੱਚ ਵੀ ਆਉਂਦੇ। ਕਹਿੰਦੇ ਇੱਕ ਦਿਨ ਵਪਾਰੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਭਾਗਵਾਨੇ, ਦੇਖ ਇਹ ਸਾਧੂ ਜੀ ਕਿੰਨੇ ਬਜ਼ੁਰਗ ਨੇ, ਬਜ਼ੁਰਗ ਹਾਲਾਤ ਦੇ ਵਿੱਚ ਵੀ ਰੋਜ਼-ਰੋਜ਼ ਗਜਾ ਕਰਦੇ ਨੇ, ਕਿਉਂ ਨਾ ਆਪਾਂ ਇਹਨਾਂ ਨੂੰ ਇੱਕ ਦਿਨ ਆਪਣੇ ਘਰ ਵਿੱਚ ਖਾਣੇ ਤੇ ਬੁਲਾਈਏ, ਇਹਨਾਂ ਨੂੰ ਸਤਿਕਾਰ ਸਹਿਤ ਭੋਜਨ ਪ੍ਰਸ਼ਾਦਾ ਛਕਾਵਾਂਗੇ ਅਤੇ ਨਾਲ ਹੀ ਇਹਨਾਂ ਨੂੰ ਪੁੱਛੀਏ ਕਿ ਜੇਕਰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਆਪਾਂ ਇਹਨਾਂ ਨੂੰ ਉਹ ਚੀਜ਼ ਮੁਹੱਈਆ ਕਰਵਾ ਦੇਵਾਂਗੇ। ਪਤਨੀ ਨੇ ਵੀ ਕਿਹਾ ਵੀ ਹਾਂਜੀ, ਤੁਹਾਡਾ ਵਿਚਾਰ ਬਹੁਤ ਵਧੀਆ ਏ, ਤੁਸੀਂ ਕੱਲ੍ਹ ਹੀ ਇਹਨਾਂ ਨੂੰ ਆਪਣੇ ਘਰ ਭੋਜਨ ਪ੍ਰਸ਼ਾਦੇ ਤੇ ਬੁਲਾਓ। ਕਹਿੰਦੇ ਉਹ ਵਪਾਰੀ ਨੇ ਅਗਲੇ ਦਿਨ ਸਾਧੂ ਸੰਤ ਜੀ ਨੂੰ ਬੜੇ ਹੀ ਆਦਰ ਸਤਿਕਾਰ ਦੇ ਨਾਲ ਆਪਣੇ ਘਰ ਲਿਆਂਦਾ, ਬੜੇ ਸੋਹਣੇ ਆਸਣ ਤੇ ਬਿਠਾਇਆ, ਹੱਥ ਪੈਰ ਧਵਾ ਕੇ ਉਹਨਾਂ ਨੂੰ ਕਈ ਪ੍ਰਕਾਰ ਦਾ ਭੋਜਨ ਛਕਾਇਆ। ਕਹਿੰਦੇ ਉਹ ਸਾਧੂ ਜੀ ਜਦ ਭੋਜਨ ਛਕ ਰਹੇ ਸਨ ਤਾਂ ਇਹ ਵਪਾਰੀ ਨੂੰ ਕਿਸੇ ਕੰਮ ਕਰਕੇ ਘਰੋਂ ਬਾਹਰ ਜਾਣਾ ਪਿਆ। ਕਹਿੰਦੇ ਇਹ ਆਪਣੇ ਕੰਮ ਤੇ ਚਲਾ ਗਿਆ ਅਤੇ ਵਪਾਰੀ ਦੀ ਪਤਨੀ ਉਹਨੇ ਮਗਰੋਂ ਬੜੇ ਹੀ ਆਦਰ ਸਤਿਕਾਰ ਦੇ ਨਾਲ ਸਾਧੂ ਜੀ ਨੂੰ ਭੋਜਨ ਪ੍ਰਸ਼ਾਦਾ ਛਕਾਇਆ। ਸਾਧੂ ਜੀ ਨੇ ਭੋਜਨ ਪ੍ਰਸ਼ਾਦਾ ਛਕਿਆ, ਉਹ ਵਪਾਰੀ ਦੀ ਪਤਨੀ ਦਾ ਧੰਨਵਾਦ ਕੀਤਾ ਅਤੇ ਕਿਹਾ, ਧੀਏ, ਤੇਰੇ ਘਰ ਦੇ ਵਿੱਚ ਆ ਕੇ ਮਨ ਨੂੰ ਬੜੀ ਹੀ ਸ਼ਾਂਤੀ, ਬੜਾ ਸਕੂਨ ਮਿਲਿਆ ਹੈ। ਤੇਰੇ ਹੱਥ ਦਾ ਭੋਜਨ ਪ੍ਰਸ਼ਾਦਾ ਛਕ ਕੇ ਮਨ ਨੂੰ ਬੜਾ ਸਕੂਨ ਮਿਲਿਆ ਹੈ, ਮਨ ਤ੍ਰਿਪਤ ਹੋ ਗਿਆ। ਤੇਰੇ ਘਰ ਦੇ ਵਿੱਚ ਆ ਕੇ ਧਾਰਮਿਕ ਸਥਾਨ ਵਾਂਗ ਮਹਿਸੂਸ ਹੋਇਆ। ਧੀਏ, ਤੇਰੇ ਘਰ ਦੇ ਵਿੱਚ ਤੁਸੀਂ ਦੋਵੇਂ ਹੋ ਜਾਂ ਤੁਹਾਡਾ ਕੋਈ ਬੱਚਾ ਵੀ ਆ? ਤਾਂ ਕਹਿੰਦੇ ਉਹ ਵਪਾਰੀ ਦੀ ਪਤਨੀ ਨੇ ਕਿਹਾ, ਸਾਧੂ ਜੀ, ਮੇਰੇ ਤਿੰਨ ਪੁੱਤਰ ਨੇ। ਫਿਰ ਸਾਧੂ ਨੇ ਕਿਹਾ, ਧੀਏ, ਤੁਹਾਡਾ ਕੰਮ ਧੰਦਾ ਕਾਰੋਬਾਰ ਵਧੀਆ ਲੱਗਦਾ ਹੈ। ਤਾਂ ਪਤਨੀ ਨੇ ਕਿਹਾ, ਹਾਂਜੀ ਮਹਾਰਾਜ, ਤੁਸੀਂ ਸਹੀ ਸਮਝੇ, ਪਰਮਾਤਮਾ ਦਾ ਦਿੱਤਾ ਸਭ ਕੁਝ ਸਾਡੇ ਘਰ ਦੇ ਵਿੱਚ ਆ ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡਾ ਕਾਰੋਬਾਰ ਕੰਮ ਧੰਦਾ ਬਹੁਤ ਵੱਡਾ ਏ, ਚੰਗੀ ਕਮਾਈ ਹੁੰਦੀ ਆ। ਇੰਨਾ ਕੁ ਧਨ ਅਸੀਂ ਜੋੜਿਆ ਏ ਕਿ ਜਿਹਦੇ ਨਾਲ ਸਾਡੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਨੇ। ਕਹਿੰਦੇ ਇਸ ਤਰ੍ਹਾਂ ਕੁਝ ਦੇਰ ਗੱਲਾਂ ਕਰਨ ਤੋਂ ਬਾਅਦ ਸਾਧੂ ਜੀ ਨੇ ਉਹ ਵਪਾਰੀ ਦੀ ਪਤਨੀ ਨੂੰ ਆਸ਼ੀਰਵਾਦ ਦਿੱਤਾ, ਉਹਦਾ ਧੰਨਵਾਦ ਕੀਤਾ ਕਿ ਧੀਏ, ਤੂੰ ਸਾਡੀ ਬਹੁਤ ਸੇਵਾ ਕੀਤੀ ਆ, ਪਰਮਾਤਮਾ ਤੁਹਾਨੂੰ ਹੋਰ ਰੰਗ ਭਾਗ ਲਾਉਣ, ਤੁਹਾਡੇ ਕਾਰੋਬਾਰ ਦੇ ਵਿੱਚ ਵਾਧੇ ਹੋਣ, ਤੇਰੇ ਬੱਚੇ ਤੰਦਰੁਸਤ ਰਹਿਣ, ਤਰੱਕੀ ਕਰਨ। ਕਹਿੰਦੇ ਇਸ ਤਰ੍ਹਾਂ ਸਾਧੂ ਜੀ ਉਹ ਵਪਾਰੀ ਦੀ ਪਤਨੀ ਨੂੰ ਆਸ਼ੀਰਵਾਦ ਦੇ ਕੇ ਤੁਰਨ ਲੱਗੇ ਤਾਂ ਉਨੀ ਦੇਰ ਤੱਕ ਉਹ ਵਪਾਰੀ ਵੀ ਆ ਗਿਆ। ਵਪਾਰੀ ਨੇ ਕਿਹਾ, ਚਲੋ ਸਾਧੂ ਜੀ, ਮੈਂ ਤੁਹਾਨੂੰ ਤੁਹਾਡੇ ਸਥਾਨਾਂ ਤੱਕ ਛੱਡ ਆਉਣਾ ਹਾਂ। ਵਪਾਰੀ ਨੇ ਮਨ ਵਿੱਚ ਸੋਚਿਆ ਵੀ ਚਲੋ ਰਸਤੇ ਦੇ ਵਿੱਚ ਚਲਦੇ ਚਲਦੇ ਸਾਧੂ ਜੀ ਨੂੰ ਪੁੱਛ ਲਵਾਂਗਾ ਕਿ ਜੇਕਰ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਉਹ ਚੀਜ਼ ਮੁਹੱਈਆ ਕਰਵਾ ਦੇਵਾਂਗਾ, ਲਿਆ ਕੇ ਦੇ ਦੇਵਾਂਗਾ। ਕਹਿੰਦੇ ਇਸ ਤਰ੍ਹਾਂ ਉਹ ਵਪਾਰੀ ਨੇ ਸਾਧੂ ਜੀ ਦੇ ਨਾਲ ਨਾਲ ਚੱਲਣਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਕਿ ਉਹ ਵਪਾਰੀ ਸਾਧੂ ਜੀ ਦੇ ਨਾਲ ਕੋਈ ਗੱਲਬਾਤ ਕਰਦਾ, ਸਾਧੂ ਜੀ ਨੇ ਖੁਦ ਹੀ ਉਹ ਵਪਾਰੀ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਕਿਹਾ, ਪੁੱਤਰ, ਤੁਸੀਂ ਬੜੇ ਹੀ ਨੇਕ ਦਿਲ ਇਨਸਾਨ ਹੋ, ਤੇਰੀ ਪਤਨੀ ਅਤੇ ਤੇਰਾ ਸੁਭਾਅ ਬਹੁਤ ਚੰਗਾ ਹੈ, ਤੁਸੀਂ ਦਿਆਲੂ ਸੁਭਾਅ ਦੇ ਹੋ, ਪਰਮਾਤਮਾ ਦੀ ਬੜੀ ਕਿਰਪਾ ਹੈ ਤੁਹਾਡੇ ਤੇ ਅਤੇ ਮੈਨੂੰ ਪੂਰਾ ਯਕੀਨ ਹੈ ਕਿ ਤੁਹਾਡੀ ਔਲਾਦ, ਤੁਹਾਡੇ ਤਿੰਨੋਂ ਬੱਚੇ ਵੀ ਤੁਹਾਡੇ ਵਰਗੇ ਹੀ ਹੋਣਗੇ, ਤੁਹਾਡੇ ਤਿੰਨੋਂ ਬੱਚੇ ਤੁਹਾਡੀ ਬਹੁਤ ਸੇਵਾ ਕਰਦੇ ਹੋਣਗੇ। ਕਹਿੰਦੇ ਉਹ ਵਪਾਰੀ ਨੇ ਕਿਹਾ, ਸਾਧੂ ਜੀ, ਮੇਰਾ ਇੱਕੋ ਹੀ ਬੱਚਾ ਏ, ਮੇਰਾ ਇੱਕੋ ਹੀ ਪੁੱਤਰ ਆ ਅਤੇ ਉਹ ਸਾਡੀ ਬਹੁਤ ਸੇਵਾ ਕਰਦਾ ਏ, ਸਾਡੇ ਕਹਿਣੇ ਦੇ ਵਿੱਚ ਆ, ਬੜਾ ਆਗਿਆਕਾਰੀ ਬੱਚਾ ਏ। ਕਹਿੰਦੇ ਸਾਧੂ ਨੇ ਮਨ ਵਿੱਚ ਸੋਚਿਆ ਵੀ ਇਹਦੀ ਪਤਨੀ ਤਾਂ ਕਹਿ ਰਹੀ ਸੀ ਕਿ ਇਹਨਾਂ ਦੇ ਤਿੰਨ ਪੁੱਤਰ ਨੇ, ਇਹ ਕਹਿ ਰਿਹਾ ਕਿ ਸਾਡਾ ਇੱਕੋ ਪੁੱਤਰ ਆ। ਚਲੋ ਸਾਧੂ ਨੇ ਮਨ ਵਿੱਚ ਸੋਚਿਆ ਵੀ ਮੈਨੂੰ ਭੁਲੇਖਾ ਲੱਗ ਗਿਆ ਹੋਵੇਗਾ। ਫਿਰ ਸਾਧੂ ਨੇ ਕਿਹਾ, ਪੁੱਤਰ, ਤੁਹਾਡੇ ਉੱਤੇ ਪਰਮਾਤਮਾ ਦੀ ਬੜੀ ਕਿਰਪਾ ਏ, ਪਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਡੇ ਕੋਲ ਬਹੁਤ ਸਾਰਾ ਧਨ ਦੌਲਤ ਆ, ਤੁਸੀਂ ਪੈਸੇ ਪੱਖੋਂ ਬਹੁਤ ਸੁਖੀ ਹੋ। ਕਹਿੰਦੇ ਉਹ ਵਪਾਰੀ ਨੇ ਫਿਰ ਕਿਹਾ, ਨਹੀਂ ਮਹਾਤਮਾ ਜੀ, ਮੇਰੇ ਕੋਲ ਮੇਰਾ ਬਹੁਤ ਸਾਰਾ ਧਨ ਦੌਲਤ ਨਹੀਂ ਆ, ਮੇਰੇ ਕੋਲ ਤਾਂ ਮੇਰਾ 20,000 ਰੁਪਇਆ, ਜਿਹਦੇ ਨਾਲ ਮੇਰਾ ਵਧੀਆ ਗੁਜ਼ਾਰਾ ਹੋ ਜਾਂਦਾ ਹੈ। ਸਾਧੂ ਨੇ ਫਿਰ ਸੋਚਿਆ ਵੀ ਇਹਦੀ ਪਤਨੀ ਤਾਂ ਕਹਿ ਰਹੀ ਸੀ ਕਿ ਇਹਨਾਂ ਦੇ ਕੋਲ ਬਹੁਤ ਧਨ ਦੌਲਤ ਆ, ਵੀ ਇਹਨਾਂ ਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਨੇ ਅਤੇ ਇਹਨਾਂ ਦੇ ਘਰ, ਇਹਨਾਂ ਦੇ ਰਹਿਣ ਸਹਿਣ ਤੋਂ ਲੱਗ ਵੀ ਰਿਹਾ ਵੀ ਸੱਚਮੁੱਚ ਇਹਨਾਂ ਦੇ ਕੋਲ ਬਹੁਤ ਸਾਰਾ ਪੈਸਾ ਹੈ, ਫਿਰ ਇਹ ਵਪਾਰੀ ਮੈਨੂੰ ਝੂਠ ਕਿਉਂ ਬੋਲ ਰਿਹਾ ਹੈ? ਫਿਰ ਕਹਿੰਦੇ ਉਹ ਸਾਧੂ ਨੇ ਕਿਹਾ, ਪੁੱਤਰ, ਤੇਰੀ ਉਮਰ ਕਿੰਨੀ ਕੁ ਹੋ ਗਈ ਹੋਵੇਗੀ? ਕਹਿੰਦੇ ਉਹਨੇ ਕਿਹਾ, ਸਾਧੂ ਜੀ, ਮੇਰੀ ਉਮਰ 40 ਸਾਲ ਆ। ਕਹਿੰਦੇ ਸਾਧੂ ਜੀ ਨੂੰ ਬੜਾ ਗੁੱਸਾ ਆਇਆ, ਕਿਉਂਕਿ ਸਾਧੂ ਜੀ ਦੇ ਅੰਦਾਜ਼ੇ ਦੇ ਨਾਲ ਇਸ ਵਪਾਰੀ ਦੀ ਉਮਰ ਘੱਟੋ ਘੱਟ 60 ਸਾਲ ਲੱਗਦੀ ਸੀ। ਕਹਿੰਦੇ ਹੁਣ ਸਾਧੂ ਜੀ ਤੋਂ ਰਿਹਾ ਨਾ ਗਿਆ। ਸਾਧੂ ਨੇ ਕਿਹਾ ਵੀ ਪੁੱਤਰ, ਮੈਂ ਤਾਂ ਤੈਨੂੰ ਬਹੁਤ ਨੇਕ ਦਿਲ ਸੱਚਾ ਇਨਸਾਨ ਸਮਝਦਾ ਸੀ, ਪਰ ਤੂੰ ਤਾਂ ਇੱਕ ਨੰਬਰ ਦਾ ਝੂਠਾ ਏ। ਤੂੰ ਤਾਂ ਗੱਲ ਗੱਲ ਤੇ ਮੈਨੂੰ ਝੂਠ ਬੋਲ ਰਿਹਾ ਏ। ਮੈਨੂੰ ਇਹ ਦੱਸ ਵੀ ਮੈਂ ਤੇਰੀ ਔਲਾਦ, ਤੇਰੇ ਪੈਸੇ ਜਾਂ ਤੇਰੀ ਉਮਰ ਦੇ ਵਿੱਚੋਂ ਕੁਝ ਤੇਰੇ ਤੋਂ ਖੋਹ ਲਵਾਂਗਾ, ਤੇਰੇ ਤੋਂ ਕੁਝ ਵੰਡਾ ਲਵਾਂਗਾ ਜੇ ਤੂੰ ਮੈਨੂੰ ਸੱਚ ਦੱਸ ਦਵੇਂ? ਤੂੰ ਮੈਨੂੰ ਝੂਠ ਕਿਉਂ ਬੋਲ ਰਿਹਾ ਏ? ਕਹਿੰਦੇ ਉਹ ਵਪਾਰੀ ਨੇ ਹੱਥ ਜੋੜ ਕੇ ਸਾਧੂ ਜੀ ਨੂੰ ਕਿਹਾ, ਸਾਧੂ ਜੀ, ਕੀ ਗੱਲ ਹੋ ਗਈ? ਤੁਸੀਂ ਇੰਨੇ ਗੁੱਸੇ ਦੇ ਵਿੱਚ ਕਿਉਂ ਹੋ ਤੇ ਮੈਂ ਕੀ ਝੂਠ ਬੋਲਿਆ ਤੁਹਾਨੂੰ? ਸਾਧੂ ਨੇ ਕਿਹਾ, ਵੇਖ, ਇਹੀ ਤਿੰਨ ਸਵਾਲ ਮੈਂ ਤੇਰੀ ਪਤਨੀ ਨੂੰ ਵੀ ਪੁੱਛੇ ਸੀ। ਤੇਰੀ ਪਤਨੀ ਨੇ ਮੈਨੂੰ ਦੱਸਿਆ ਕਿ ਤੁਹਾਡੇ ਤਿੰਨ ਪੁੱਤਰ ਆ ਅਤੇ ਤੁਹਾਡੇ ਕੋਲ ਇੰਨੀ ਧਨ ਦੌਲਤ ਆ ਕਿ ਤੁਹਾਡੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਨੇ, ਅਤੇ ਤੇਰੀ ਉਮਰ ਦਾ ਵੀ ਮੈਨੂੰ ਅੰਦਾਜ਼ਾ ਹੈ ਕਿ ਤੂੰ ਘੱਟੋ ਘੱਟ 60 ਸਾਲ ਦਾ ਹੋਵੇਂਗਾ, ਪਰ ਤੂੰ ਤਾਂ ਗੱਲ-ਗੱਲ ਤੇ ਮੈਨੂੰ ਝੂਠ ਬੋਲ ਰਿਹਾ ਹੈ। ਉਹ ਵਪਾਰੀ ਨੇ ਹੱਥ ਜੋੜ ਕੇ ਸਾਧੂ ਜੀ ਨੇ ਕਿਹਾ, ਬਾਬਾ ਜੀ, ਤੁਸੀਂ ਗੁੱਸੇ ਦੇ ਵਿੱਚ ਨਾ ਆਓ। ਜੋ ਮੇਰੀ ਪਤਨੀ ਨੇ ਕਿਹਾ ਸੀ ਉਹ ਵੀ ਸੱਚ ਸੀ ਅਤੇ ਜੋ ਮੈਂ ਤੁਹਾਨੂੰ ਕਹਿ ਰਿਹਾ ਹਾਂ ਨਾ, ਉਹ ਵੀ ਸੱਚ ਆ। ਉਹ ਸਾਧੂ ਨੇ ਕਿਹਾ, ਇਹ ਕਿਹੋ ਜਿਹਾ ਸੱਚ ਆ? ਤੁਸੀਂ ਦੋਵੇਂ ਜਾਣੇ ਸੱਚੇ ਨਹੀਂ ਹੋ ਸਕਦੇ, ਇੱਕ ਜਣਾ ਤੁਹਾਡੇ ਚੋਂ ਝੂਠ ਬੋਲ ਰਿਹਾ ਹੈ। ਵਪਾਰੀ ਨੇ ਕਿਹਾ, ਸਾਧੂ ਜੀ, ਮੈਂ ਤੁਹਾਨੂੰ ਸਮਝਾਉਣਾ ਹਾਂ। ਮੇਰੀ ਪਤਨੀ ਨੇ ਤੁਹਾਨੂੰ ਕਿਹਾ ਕਿ ਸਾਡੇ ਤਿੰਨ ਪੁੱਤਰ ਨੇ, ਉਹ ਵੀ ਸੱਚੀ ਆ, ਕਿਉਂਕਿ ਸਾਡੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ, ਪਰ ਉਹਨਾਂ ਤਿੰਨਾਂ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਹੀ ਸਾਡੀ ਸਾਂਭ ਸੰਭਾਲ ਕਰਦਾ ਏ, ਇੱਕ ਪੁੱਤਰ ਹੀ ਸਾਡੇ ਕਹਿਣੇ ਦੇ ਵਿੱਚ ਆ, ਜੋ ਸਾਡੀ ਸੇਵਾ ਕਰਦਾ ਏ, ਜੋ ਸਾਡੀ ਫਿਕਰ ਕਰਦਾ ਏ, ਸਾਡੇ ਨਾਲ ਰਹਿੰਦਾ ਏ। ਪਰ ਜਿਹੜੇ ਬਾਕੀ ਦੇ ਦੋ ਪੁੱਤਰ ਨੇ, ਉਹਨਾਂ ਨੂੰ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਉਹਨਾਂ ਨੂੰ ਸਿਰਫ ਸਾਡੇ ਪੈਸੇ ਦੇ ਨਾਲ ਮਤਲਬ ਆ। ਉਹ ਤਾਂ ਉਡੀਕ ਕਰ ਰਹੇ ਨੇ ਕਿ ਕਦੋਂ ਅਸੀਂ ਚੱਲ ਵਸੀਏ ਅਤੇ ਉਹ ਜ਼ਮੀਨ ਜਾਇਦਾਦ ਦਾ ਬਟਵਾਰਾ ਕਰ ਲੈਣ। ਇਸ ਕਰਕੇ ਦੱਸੋ, ਮੈਂ ਸੱਚ ਕਿਹਾ ਜਾਂ ਝੂਠ? ਦੂਸਰੀ ਗੱਲ ਤੁਸੀਂ ਪੁੱਛੀ ਸੀ ਧਨ ਦੌਲਤ ਬਾਰੇ। ਮੇਰੀ ਪਤਨੀ ਨੇ ਜੋ ਕਿਹਾ ਉਹ ਵੀ ਸੱਚ ਆ ਕਿ ਸਾਡਾ ਕਾਰੋਬਾਰ ਬਹੁਤ ਵੱਡਾ ਏ, ਸਾਡੀ ਕਮਾਈ ਬਹੁਤ ਜ਼ਿਆਦੀ ਆ, ਪਰ ਉਹ ਕਮਾਈ ਦੇ ਵਿੱਚੋਂ ਸਾਡੀਆਂ ਲੋੜਾਂ ਜ਼ਰੂਰਤਾਂ 20,000 ਦੇ ਨਾਲ ਪੂਰੀਆਂ ਹੋ ਜਾਂਦੀਆਂ ਏ। ਸਾਨੂੰ ਆਪਣਾ ਵਧੀਆ ਤਰੀਕੇ ਦੇ ਨਾਲ ਗੁਜ਼ਰ ਬਸਰ ਕਰਨ ਦੇ ਲਈ 20,000 ਰੁਪਇਆ ਬਹੁਤ ਆ। ਬਾਕੀ ਦਾ ਜਿਹੜਾ ਧਨ ਦੌਲਤ ਮੈਂ ਇਕੱਠਾ ਕੀਤਾ ਏ, ਉਹਦੇ ਉੱਤੇ ਮੇਰਾ ਹੱਕ ਨਹੀਂ ਆ। ਉਹਦੇ ਵਿੱਚੋਂ ਮੈਂ ਬਹੁਤਾ ਹਿੱਸਾ ਦਾਨ ਪੁੰਨ ਦੇ ਕੰਮਾਂ ਦੇ ਵਿੱਚ ਲਾ ਦਿੰਦਾ ਹਾਂ ਅਤੇ ਜਿਹੜਾ ਬਾਕੀ ਦਾ ਹਿੱਸਾ ਬਚ ਗਿਆ ਏ, ਜੋ ਮੈਂ ਬੈਂਕਾਂ ਵਿੱਚ ਜੋੜ ਕੇ ਰੱਖਿਆ ਏ, ਸੰਤ ਜੀ, ਉਸ ਪੈਸੇ ਦੇ ਉੱਤੇ ਤਾਂ ਮੇਰਾ ਕੋਈ ਹੱਕ ਹੀ ਨਹੀਂ, ਕਿਉਂਕਿ ਜਿਸ ਦਿਨ ਮੈਂ ਮਰ ਗਿਆ ਉਸੇ ਦਿਨ ਉਹ ਪੈਸਾ ਮੇਰਾ, ਮੇਰੇ ਧੀਆਂ ਪੁੱਤਰਾਂ, ਮੇਰੇ ਰਿਸ਼ਤੇਦਾਰਾਂ ਨੇ ਵੰਡ ਲੈਣਾ ਹੈ, ਫਿਰ ਉਹ ਮੇਰਾ ਕਿਸ ਤਰ੍ਹਾਂ ਹੋ ਸਕਦਾ ਹੈ? ਤੀਸਰੀ ਗੱਲ ਤੁਸੀਂ ਮੇਰੀ ਉਮਰ ਬਾਰੇ ਪੁੱਛੀ, ਤਾਂ ਮੇਰੇ ਲਈ ਮੇਰੀ ਉਹੀ ਅਸਲੀ ਉਮਰ ਆ। ਮੇਰਾ ਉਸੇ ਦਿਨ ਤੋਂ ਜਨਮ ਹੋਇਆ ਜਿਸ ਦਿਨ ਮੈਂ ਆਪਣੇ ਗੁਰੂ ਦੀ ਸੰਗਤ ਕੀਤੀ, ਆਪਣੇ ਗੁਰੂ ਦਾ ਗਿਆਨ ਪ੍ਰਾਪਤ ਕੀਤਾ। ਤਾਂ ਮੈਂ 20 ਕੁ ਸਾਲ ਦੀ ਉਮਰ ਦੇ ਵਿੱਚ ਗੁਰੂ ਧਾਰਨ ਕਰ ਲਿਆ ਸੀ, ਗਿਆਨ ਦੀ ਪ੍ਰਾਪਤੀ ਕਰ ਲਈ ਸੀ, ਜਿਸ ਕਰਕੇ ਮੈਂ ਤੁਹਾਨੂੰ ਆਪਣੀ ਉਮਰ 40 ਸਾਲ ਦੱਸੀ ਆ। ਕਹਿੰਦੇ ਸੰਤ ਜੀ ਨੇ ਜਦੋਂ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਇਸ ਮਨੁੱਖ ਨੂੰ ਕਹਿਣ ਲੱਗੇ ਕਿ ਪੁੱਤਰ, ਮੈਨੂੰ ਮਾਫ ਕਰ ਦੇ, ਮੈਂ ਅੱਧੀ ਅਧੂਰੀ ਗੱਲ ਸੁਣ ਕੇ ਤੇਰੇ ਬਾਰੇ ਗਲਤ ਅੰਦਾਜ਼ਾ ਲਗਾ ਲਿਆ।
ਪਰ ਤੂੰ ਤਾਂ ਸੱਚਮੁੱਚ ਬਹੁਤ ਗਿਆਨੀ ਆ। ਅੱਜ ਤੇਰੇ ਤੋਂ ਬਹੁਤ ਵੱਡਾ ਗਿਆਨ ਪ੍ਰਾਪਤ ਹੋਇਆ ਏ ਕਿ ਉਹੀ ਚੀਜ਼ ਸਾਡੀ ਆ, ਉਸੇ ਦੇ ਉੱਤੇ ਹੀ ਸਾਡਾ ਹੱਕ ਆ ਜੋ ਸਾਡੇ ਕੋਲ ਆ, ਅਤੇ ਉਨੀ ਹੀ ਚੀਜ਼ ਦੇ ਉੱਤੇ ਮੇਰ ਰੱਖੋ ਜਿੰਨੀ ਤੁਹਾਨੂੰ ਚਾਹੀਦੀ ਆ, ਬਾਕੀ ਦੀ ਚਿੰਤਾ ਫਿਕਰ ਕਰਨੀ ਵਿਅਰਥ ਆ। ਜੋ ਇਸ ਗੱਲ ਨੂੰ ਸਮਝ ਗਿਆ, ਇਸ ਗਿਆਨ ਨੂੰ ਸਮਝ ਗਿਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਗੱਲੋਂ ਦੁਖੀ ਨਹੀਂ ਹੋ ਸਕਦਾ। ਸੰਤ ਜੀ ਨੇ ਕਿਹਾ, ਵਾਹ ਪੁੱਤਰ, ਵੇਸ ਭੂਸ਼ਾ ਸਾਡੀ ਸੰਤ ਫਕੀਰਾਂ ਵਾਲੀ, ਅਸਲ ਗਿਆਨ ਤਾਂ ਤੇਰੇ ਕੋਲ ਆ, ਤੇਰੇ ਤੋਂ ਕੁਝ ਸਿੱਖਣਾ ਚਾਹੀਦਾ ਏ। ਪੁੱਤਰ, ਤੂੰ ਸੱਚਮੁੱਚ ਅਸਲ ਧਨਵਾਨ ਆ, ਸਿਰਫ ਧਨ ਪੱਖੋਂ ਹੀ ਨਹੀਂ, ਆਪਣੇ ਮਨ ਪੱਖੋਂ ਵੀ, ਜਿਹਨੇ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ ਆ। ਨਹੀਂ ਤੇ ਬਹੁਤੇ ਲੋਕ ਮਨ ਕਰਕੇ ਦੁਖੀ ਰਹਿੰਦੇ ਨੇ, ਜੋ ਚੀਜ਼ ਕੋਲ ਨਹੀਂ ਆ ਉਹਦੇ ਲਈ ਦੁਖੀ ਹੁੰਦੇ ਰਹਿੰਦੇ ਨੇ, ਜਿਹੜੀਆਂ ਚੀਜ਼ਾਂ ਉਹਨਾਂ ਦੇ ਕੋਲ ਨੇ ਉਹਨਾਂ ਦਾ ਮਾਣ ਹੰਕਾਰ ਚੁੱਕੀ ਫਿਰਦੇ ਨੇ।